Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਮੁਹੱਲਾ ਗੋਕੁਲਪੁਰਾ ਦੇ ਵਿੱਚ ਨਹੀਂ ਹੋ ਰਿਹਾ ਗੰਦੇ ਪਾਣੀ ਦਾ ਨਿਕਾਸ, ਲੋਕਾਂ ਦੇ ਘਰਾਂ ਦੇ ਵਿੱਚ ਵੜ ਰਿਹਾ ਗੰਦਾ ਪਾਣੀ। ਜ਼ਿਲ੍ਹਾ ਤਰਨਤਾਰਨ ਦੇ ਵਾਰਡ ਨੰਬਰ 11 ਮੁਹੱਲਾ ਗੋਕੁਲਪੁਰਾ ਦੇ ਵਿੱਚ ਸੀਵਰੇਜ ਦਾ ਗੰਦਾ ਪਾਣੀ ਗਲੀਆਂ ਦੇ ਵਿੱਚ ਖਲੋਣ ਤੇ ਲੋਕਾਂ ਨੂੰ ਕਰਨਾ ਪੈ ਰਿਹਾ ਭਾਰੀ ਸਮੱਸਿਆਵਾਂ ਦਾ ਸਾਹਮਣਾ। ਇਹ ਗੰਦਾ ਪਾਣੀ ਡੇਂਗੂ ਬੁਖਾਰ ਵਰਗੀਆਂ ਕਈ ਬਿਮਾਰੀਆਂ ਨੂੰ ਦੇ ਰਿਹਾ ਸੱਦਾ। ਜਦ ਇਸ ਸੰਬੰਧੀ ਗਰਾਊਂਡ ਰਿਪੋਰਟ ਤੇ ਜਾ ਕੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਲੋਕ ਕੀ ਕਹਿੰਦੇ ਨਜ਼ਰ ਆਏ, ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੀ ਜ਼ੁਬਾਨੀ। ਅਤੇ ਜਦ ਇਸ ਸੰਬੰਧੀ ਸਾਡੇ ਪੱਤਰਕਾਰ ਨੇ ਨਗਰ ਕੌਂਸਲ ਦੇ ਅਧਿਕਾਰੀ ਐਸਓ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹ ਕੀ ਕਹਿੰਦੇ ਨਜ਼ਰ ਆਏ ਇਸ ਸੰਬੰਧੀ, ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੇ ਜ਼ੁਬਾਨੀ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੈਂ ਸਰਬਜੀਤ ਸਿੰਘ, ਤੁਸੀਂ ਦੇਖ ਰਹੇ ਜੀ Max 24 Punjab news channel. 11 number ward 'ਚ ਤੁਸੀਂ ਦੇਖ ਸਕਦੇ ਜੇ ਕਿ ਕਾਫੀ ਜਿਹੜਾ ਇਕੱਠ ਹੋਇਆ ਵਾ, ਜਿੱਥੇ ਕਿ ਪਾਣੀ ਕਾਫੀ ਖੜਾ ਹੋਇਆ ਵਾ। ਤੁਸੀਂ ਦੇਖ ਸਕਦੇ ਜੇ ਨਾਅਰੇਬਾਜ਼ੀ ਕਰ ਰਹੇ ਨੇ ਕਿ ਲੋਕ ਕਹਿ ਰਹੇ ਨੇ ਕਿ ਅਸੀਂ ਗੰਦਗੀ ਦੇ ਵਿੱਚ ਪਾਣੀ ਕਾਫੀ ਖੜਾ ਹੋਇਆ ਵਾ। ਤੁਸੀਂ ਦੇਖ ਸਕਦੇ ਜੇ, ਤੁਹਾਨੂੰ ਕੈਮਰਾ ਜਿਹੜੀ ਆ ਰਿਕਾਰਡਿੰਗ ਦੇ ਵਿੱਚ ਦਿਖਾ ਰਹੇ ਆ ਕਿ ਪਾਣੀ ਕਾਫੀ ਖੜਾ ਹੋਇਆ, ਮੱਛਰ ਪੈਦਾ ਹੋ ਰਿਹਾ, ਲੋਕ ਜਿਹੜੇ ਨੇ ਤਰਾਸ ਤਰਾਸ ਕਰ ਰਹੇ ਨੇ। ਤੁਸੀਂ ਦੇਖਿਆ ਕਿ ਨਾਅਰੇਬਾਜ਼ੀ ਕਰ ਰਹੇ ਨੇ ਲੋਕ ਕਿ ਪਾਣੀ ਜਿਹੜਾ ਕਾਫੀ ਮੁਹੱਲਾ ਗੋਕੁਲਪੁਰਾ ਦੇ ਵਿੱਚ ਖੜਾ ਹੋਇਆ ਹੈ। ਤੁਸੀਂ ਦੇਖਿਆ ਕਿ ਨਗਰ ਕੌਂਸਲ ਦੀ ਇਲੈਕਸ਼ਨ ਜਿਹੜੀ ਆ ਕਾਫੀ ਦੇਰ ਬਾਅਦ ਜਿਹੜੀ ਆ ਨਗਰ ਕੌਂਸਲ ਦੀ ਜਿਹੜੀ ਇਲੈਕਸ਼ਨ ਹੋਈ ਆ, ਕਿਸ ਕਾਰਨਾਂ ਨੂੰ ਲੈ ਕੇ ਰਿਟ ਪਈ ਹੋਈ ਸੀ ਤੇ ਜਿੱਥੇ ਕਿ ਥੋੜੇ ਦਿਨ ਹੋ ਗਏ ਆ ਜਿਹੜੀ ਇਲੈਕਸ਼ਨ ਵੀ ਹੋਈ ਆ, ਪਰ ਕਿਸੇ ਨੇ ਵੀ ਵਾਰਡ ਨੰਬਰ ਦੇ ਵਿੱਚ 11 ਦੇ ਵਿੱਚ ਕਿਸੇ ਨੇ ਸਾਰ ਨਹੀਂ ਲਈ, ਕਿਉਂਕਿ ਇਲੈਕਸ਼ਨ ਤੋਂ ਪਹਿਲਾਂ ਉਹ ਪਾਣੀ ਖੜਾ ਹੋਇਆ ਸੀ। ਮੇਰੇ ਨਾਲ ਲੋਕ ਮੌਜੂਦ ਨੇ, ਉਹਨਾਂ ਨਾਲ ਮੈਂ ਗੱਲਬਾਤ ਕਰੂੰਗਾ ਕਿ ਕੀ ਸਮੱਸਿਆ ਹੈ ਵਾਰਡ ਨੰਬਰ 11 ਦੇ ਵਿੱਚ ਕਿ ਜਿਹੜਾ ਪਾਣੀ ਖੜਿਆ, ਕੀ ਤੁਹਾਨੂੰ ਸਮੱਸਿਆ ਆ ਰਹੀ ਹੈ ਜੀ? ਕੀ ਨਾਮ ਤੁਹਾਡਾ?
ਮੇਰਾ ਨਾਮ ਰਜਿੰਦਰ ਸਿੰਘ ਹੈ ਜੀ।
ਕੀ ਕਹਿਣਾ ਚਾਹੋ, ਕੀ ਸਮੱਸਿਆ ਆ ਰਹੀ ਪਾਣੀ ਦੀ?
ਤੁਸੀਂ ਸਾਰੀ ਫੋਟੋਗ੍ਰਾਫਰੀ ਕੀਤੀ ਆ, ਤੁਹਾਨੂੰ ਪਤਾ ਲੱਗਦਾ ਕਿੰਨੇ ਮਾੜੇ ਹਾਲਾਤ ਵਾ। ਇੱਥੋਂ ਤੱਕ ਵੀ ਇੰਨੀ ਗੰਦਗੀ ਹੈ ਨਾ, ਇੱਥੋਂ ਬਾਹਰੋਂ ਕੋਈ ਵੀ ਆਉਂਦਾ ਨਾ ਤੇ ਉਹ ਗਲੀ ਦੇ ਮੋੜ ਤੋਂ ਮੁੜ ਜਾਂਦਾ ਵੀ ਆ ਇੰਨੀ ਗੰਦਗੀ, ਕਿੱਦਾਂ ਦੇ ਬੰਦੇ ਲੋਕ ਇੱਥੇ ਲੋਕ ਰਹਿੰਦੇ ਆ। ਇੰਨੀ ਗੰਦਗੀ, ਇੰਨੀਆਂ ਬਿਮਾਰੀਆਂ ਫੈਲਣ ਨਾ ਵੀ ਅਸੀਂ ਤੁਹਾਨੂੰ ਦੱਸ, ਵੋਟਾਂ ਆਈਆਂ, ਸਾਰੇ ਲੀਡਰ ਆਏ ਆ, ਸਾਰੇ ਵੱਡੇ ਵੱਡੇ ਵਾਅਦੇ ਕਰਕੇ ਚਲ ਗਏ ਆ, ਲੇਕਿਨ ਉਸ ਤੋਂ ਬਾਅਦ ਸਾਡੇ ਕਿਸੇ ਨੇ ਹੱਥ ਨਹੀਂ ਫੜਿਆ। ਅਸੀਂ ਘਰਾਂ ਦੀਆਂ ਮੋਟਰਾਂ ਵੀ ਚਲਾਉਂਦੇ ਆ ਨਾ ਤੇ ਸਟਾਰਟਿੰਗ ਤੋਂ ਸਭ ਤੋਂ ਗਾਰ ਵਰਗਾ ਪਾਣੀ ਸਾਨੂੰ ਆਉਂਦਾ, ਜਿਹੜਾ ਅਸੀਂ ਗੰਦਾ ਪਾਣੀ ਪੀਂਦੇ ਆ। ਇਹ ਸਾਡਾ ਇੰਨੇ ਮਾੜੇ ਹਾਲਾਤ ਚੁੱਕੇ ਕਿ ਅਸੀਂ ਇੱਥੋਂ ਜਿਹੜੇ ਮਕਾਨ ਆਪਣੇ 10-10 ਲੱਖ ਦੇ ਮਕਾਨ, 2-2 ਲੱਖ ਵੇਚਣ ਨੂੰ ਤਿਆਰ ਹੋਏ ਆ। ਤੇ ਇਸ ਕਰਕੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਕਿ ਜਿਹੜੀ ਵੀ ਸਰਕਾਰ ਆ, ਮੌਜੂਦਾ ਸਰਕਾਰ ਵਾ, ਸਾਡੇ ਮਸਲੇ ਹੱਲ ਕੀਤੇ ਜਾਣ। ਲੀਡਰਸ਼ਿਪ ਆਣ ਕੇ ਇੱਥੇ ਮੁਹੱਲੇ ਦਾ ਹਾਲ ਵੇਖੇ ਕਿ ਇਸ ਮੁਹੱਲੇ ਦਾ ਕੀ ਹਾਲਾਤ ਨੇ। ਇੱਥੋਂ ਨੁੱਕਰ ਤੋਂ ਲੈ ਕੇ ਤੁਸੀਂ ਲਾਸਟ ਤੱਕ ਸਾਰੀ ਵੀਡੀਓਗ੍ਰਾਫਰੀ ਕੀਤੀ ਆ, ਕੋਈ ਘਰ ਇਹੋ ਜਿਹਾ ਨਹੀਂ ਜਿਹਦੇ ਅਗਾੜੀ ਗੋਡੇ ਗੋਡੇ ਪਾਣੀ ਨਹੀਂ ਖੜਿਆ।
ਜੇ ਦੇਖਿਆ ਜਾਵੇ ਕਿ ਥੋੜੇ ਦਿਨ ਹੋ ਗਿਆ ਇਲੈਕਸ਼ਨ ਵੀ ਜਿਹੜੀ ਆ ਆਈ ਸੀ ਤੇ ਇਲੈਕਸ਼ਨ ਦੀ ਜ਼ਿਆਦਾਤਰ ਉਮੀਦਵਾਰ ਜਿਹੜੇ ਨੇ ਆਜ਼ਾਦ ਜਿੱਤੇ ਨੇ, ਪੰਜਾਬ ਸਰਕਾਰ ਦੇ ਬਹੁਤ ਜਿਹੜੇ ਆ ਘੱਟ ਉਮੀਦਵਾਰ ਜਿੱਤੇ ਆ। ਕੀ ਕਾਰਨਾਂ ਕਰਕੇ, ਪਾਣੀ ਕਾਰਨ ਕਰਕੇ, ਕੀ ਲੱਗਦਾ ਤੁਹਾਨੂੰ?
ਇਹੋ ਜਿਹੀ ਸਰਕਾਰ ਦੀ ਫੇਲੀਅਰ ਆ, ਜਿਹੜੇ ਇਹਨਾਂ ਨੇ ਇੰਚਾਰਜ ਲਾਏ ਆ, ਕਿਸੇ ਨੇ ਕੋਈ ਕੰਮ ਨਹੀਂ ਕੀਤਾ। ਇਲੈਕਸ਼ਨ ਹੋਈ ਆ, ਆਮ ਆਦਮੀ ਦੀ ਪਾਰਟੀ ਸਰਕਾਰ ਵਾ, ਜੇ ਉਹਨਾਂ ਕੰਮ ਕੀਤੇ ਹੁੰਦੇ ਤੇ ਇਹੋ ਜਿਹੀ ਕੋਈ ਨੌਬਤ ਨਹੀਂ ਆਣੀ ਕਿ ਇਹ ਆਜ਼ਾਦ ਉਮੀਦਵਾਰ ਜਿੱਤਦੇ। ਉਹਨਾਂ ਦੇ ਉਮੀਦਵਾਰ ਕਲੀਅਰ ਜਿੱਤਣੇ ਸੀ, ਲੇਕਿਨ ਕੰਮ ਹੀ ਨਹੀਂ ਉਹਨਾਂ। ਵੋਟਾਂ ਦੇ ਵਿੱਚ ਜਿਹੜੇ ਲੀਡਰ ਇਹਨਾਂ ਨੇ ਭੇਜੇ ਆ, ਉਹ ਇਹ ਗੰਦੇ ਪਾਣੀ ਚੋਂ ਨਿਕਲ ਕੇ ਗਏ ਆ। ਜਿੰਨੇ ਵੀ ਲੀਡਰ ਆਏ ਆ, ਉਹ ਸਾਨੂੰ ਇਹ ਵਿਸ਼ਵਾਸ ਕਿ ਵੋਟਾਂ 2 ਤਰੀਕ ਨੂੰ ਵੋਟਾਂ, 3 ਤਰੀਕ ਨੂੰ ਤੁਹਾਡਾ ਕੰਮ ਚਾਲੂ ਹੋ ਜਾਊਗਾ, ਲੇਕਿਨ ਅੱਜ ਤੱਕ ਕੋਈ ਬੰਦਾ ਬਾਈ ਦੁਬਾਰਾ ਨਹੀਂ ਵੜਿਆ।
ਕੀ ਲੱਗਦਾ ਤੁਹਾਨੂੰ, ਕਿੰਨੇ ਦਿਨ ਹੋ ਗਏ ਆ ਪਾਣੀ ਜਿਹੜਾ ਵਾ, ਤੁਸੀਂ ਦੇਖਿਆ ਕਿ ਅਸੀਂ ਦੇਖਿਆ ਵੀਡੀਓ ਕਰਕੇ ਕਿ ਪਾਣੀ ਕਾਫੀ ਜਿਹੜਾ ਮਹੱਲੇ ਦੇ ਵਿੱਚ ਖੜਾ ਆ, ਜਿਹੜਾ ਵਾ ਕਿ ਘਰਾਂ ਦੇ ਵਿੱਚ ਕਿੱਦਾਂ ਲੋਕ ਜੀ ਰਹੇ ਨੇ, ਜਿਹੜੀਆਂ ਗਾਂਹ ਵੋਟਾਂ ਆਉਣਗੀਆਂ, ਕੀ ਤੁਸੀਂ ਅਗਲੇ ਵਾਰੀ ਕੀ ਜਿਹੜਾ ਸੋਚੋਗੇ, ਗਾਂਹ ਫਿਰ ਇਲੈਕਸ਼ਨ ਹੋਣੀ ਦੁਬਾਰਾ?
ਦੇਖੋ ਜੀ, ਜਿਹੜਾ ਸਾਡੇ ਬੱਚਿਆਂ ਦਾ ਭਵਿੱਖ ਬਹੁਤ ਮਾੜਾ ਵਾ, ਕਿਉਂਕਿ ਜਿਹੜੇ ਏਰੀਆ 'ਚ ਅਸੀਂ ਰਹਿ ਰਹੇ ਆ, ਕਿਉਂਕਿ ਇੰਨੀ ਗੰਦਗੀ ਆ ਕਿ ਜਿਹੜੇ ਬੱਚੇ ਸਵੇਰੇ ਸਕੂਲ ਜਾਂਦੇ ਆ, ਕਿਸੇ ਵੇਲੇ ਉਹਨਾਂ ਨੂੰ ਵਾਪਸ ਮੁੜ ਕੇ ਆਉਣਾ ਪੈਂਦਾ ਵਾ, ਕਿਉਂਕਿ ਹਾਲਾਤ ਹੀ ਇੰਨੇ ਮਾੜੇ ਆ। ਤੇ ਅਸੀਂ ਗਾਂਹ ਤੋਂ ਇਹੋ ਕਰਦੇ ਕਿ ਜੇ ਇਹੋ ਹਾਲਾਤ ਰਹੇ, ਅਸੀਂ ਕੋਈ ਵੀ ਸਰਕਾਰ ਹੋਵੇ, ਅਸੀਂ ਬਾਈਕਾਟ ਕਰਾਂਗੇ ਉਹਦਾ। ਵਾਰਡ ਨੰਬਰ 11 ਦੇ ਵਿੱਚ ਕੋਈ ਵੀ ਬੰਦਾ ਅਸੀਂ ਐਂਟਰ ਨਹੀਂ ਹੋਣ ਦੇਵਾਂਗੇ।
ਜੇ ਦੇਖਿਆ ਜਾਵੇ ਕਿ ਤੁਸੀਂ ਨਗਰ ਕੌਂਸਲ ਜਾ ਕੇ ਗੱਲਬਾਤ ਕੀਤੀ ਉਹਨਾਂ ਨੂੰ ਕਿ ਇਹਦੀ ਸਫਾਈ ਨਹੀਂ ਕਰਾਉਂਦੇ, ਅਸੀਂ ਗੰਦਗੀ ਦੇ ਵਿੱਚ ਰਹਿ ਰਹੇ ਹਾਂ, ਘਰਾਂ ਦੇ ਬੱਚੇ ਜਾਂ ਪੜ੍ਹਨ ਜਾਂਦੇ ਆ, ਪਾਣੀ ਦੇ ਵਿੱਚ ਦੀ ਗੁਜ਼ਰਦੇ ਆ, ਲੰਘਦੇ ਆ, ਕਿੱਦਾਂ ਉਹਨਾਂ ਨੂੰ ਜਾ ਕੇ ਗੱਲਬਾਤ ਨਹੀਂ ਕੀਤੀ ਉੱਥੇ ਜਾ ਕੇ?
ਅਸੀਂ ਬੜੇ ਜਾਣਿਆਂ ਦੇ ਤਰਲੇ ਕੱਢੇ ਜੀ। ਇੱਥੋਂ ਕਰਮਚਾਰੀ ਆਉਂਦੇ ਆ, ਉਹ ਬਸ ਵਾਂਸ ਉਡਾ ਕੇ ਘੰਟਾ ਘੰਟਾ, 2-2 ਘੰਟੇ ਬੈਠ ਕੇ ਇੱਥੋਂ ਚਲ ਜਾਂਦੇ ਆ। ਕੋਈ ਕਹਿੰਦਾ ਇੱਥੇ ਇਹ ਪ੍ਰੋਬਲਮ ਆ, ਕੋਈ ਵੀ ਪ੍ਰੋਬਲਮ ਆ, ਇਹਦਾ ਹੱਲ ਕਰਨ ਦਾ ਨਗਰ ਕੌਂਸਲ ਦੀ ਜ਼ਿੰਮੇਵਾਰੀ ਆ। ਅਸੀਂ ਇੱਥੋਂ ਚੁਣ ਕੇ ਨੁਮਾਇੰਦੇ ਬਣਾਏ ਆ, ਉਹਨਾਂ ਦੀ ਜ਼ਿੰਮੇਵਾਰੀ ਆ ਕੋਈ ਵੀ ਹੱਲ ਕਰਨ ਦਾ, ਲੇਕਿਨ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਜੀ।
ਆਓ ਜੀ, ਇਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਕਿ ਪੰਜਾਬ ਸਰਕਾਰ ਜਿਹੜੀ ਆ, ਹੋਂਦ ਦੇ ਵਿੱਚ ਤੁਸੀਂ ਦੇਖਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਇੱਕ ਬੰਨੇ ਵੱਡੇ ਵੱਡੇ ਵਾਅਦੇ ਕਰਦਾ ਭਗਵੰਤ ਮਾਨ ਕਿ ਜਿਹੜਾ ਵਾ ਲੋਕਾਂ ਦੀ ਜਿਹੜੀ ਆ ਆਵਾਜ਼ ਜਿਹੜੀ ਆ ਬੁਲੰਦ ਕੀਤੀ ਜਾਊਗੀ, ਕਿ ਲੋਕਾਂ ਦੀ ਸੁਣਾਈ ਹੋਊਗੀ, ਪਰ ਇੱਥੇ ਤੇ ਕੁਝ ਹੋਰ ਹੀ ਦੇਖਣ ਨੂੰ ਮਿਲ ਰਿਹਾ ਕਿ ਪਾਣੀ ਜਿਹੜਾ ਕਾਫੀ ਖੜਾ ਹੋਇਆ। ਲੋਕ ਤੁਸੀਂ ਦੇਖ ਸਕਦੇ, ਬੀਬੀਆਂ ਵੀ ਖੜੀਆਂ ਤੇ ਤੁਸੀਂ ਦੇਖ ਸਕਦੇ ਜੇ ਬੰਦੇ ਵੀ ਖੜੇ ਹੋਏ ਆ ਤੇ ਨਾਅਰੇਬਾਜ਼ੀ ਪੰਜਾਬ ਸਰਕਾਰ ਦੀ ਕਰ ਰਹੇ ਨੇ ਕਿ ਵੱਡੇ ਵੱਡੇ ਪੰਜਾਬ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਹੋਂਦ ਦੇ ਵਿੱਚ ਵੱਡੇ ਵੱਡੇ ਵਾਅਦੇ ਕਰਦੇ ਆ, ਪਰ ਇੱਥੇ ਤੇ ਖੋਖਲੇ ਨਜ਼ਰ ਆ ਰਹੇ ਨੇ। ਮੇਰੇ ਨਾਲ ਹੋਰ ਇੱਕ ਭਾਜੀ ਮੌਜੂਦ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਪਾਣੀ ਦੀ ਕਿੰਨੀ ਕੁ ਸਮੱਸਿਆ। ਕੀ ਨਾਮ ਜੀ ਤੁਹਾਡਾ?
ਮੰਗਲ ਸਿੰਘ ਮੇਰਾ ਨਾਮ ਹੈ।
ਕਹਿਣਾ ਚਾਹੋਗੇ ਜਿਹੜੀ ਪਾਣੀ ਦੀ ਕਾਫੀ
ਮੈਂ ਇਹ ਕਹਿਣਾ ਚਾਹੂੰਗਾ ਕਿ ਭਗਵੰਤ ਮਾਨ ਜੀ ਜਦੋਂ ਬਣਾਏ ਗਏ ਸੀਗੇ, ਹਰ ਬੰਦੇ ਨੇ ਉਹਨਾਂ ਦੀ ਖੁਸ਼ੀ ਮਨਾਈ ਆ, ਹਰ ਭੈਣ ਨੇ ਮਨਾਈ ਆ, ਹਰ ਮਾਂ ਨੇ ਮਨਾਈ ਆ, ਹਰ ਭਰਾ ਨੇ ਮਨਾਈ ਆ ਵੀ ਸਾਡਾ ਭਰਾ ਜਿੱਤਿਆ ਆ। ਵੇਖੋ ਉਹਨਾਂ ਨੇ ਕੀ ਕਰ ਰਹੇ ਆ। ਇਹਨਾਂ ਨੂੰ ਕਰਨਾ ਚਾਹੀਦਾ ਆ ਕੁਛ। ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਮਹੱਲਿਆਂ ਦੇ ਵਿੱਚ ਉਹਨਾਂ ਦੀ ਖੁਸ਼ੀ ਮਨਾਈ ਗਈ ਆ। ਆਮ ਆਦਮੀ ਪਾਰਟੀ ਜਿੱਤੀ ਆ। ਜਿੱਤ ਕੇ ਉਹਨਾਂ ਨੇ ਕੀ ਕੀਤਾ ਆ? ਆਹ ਵੇਖੋ ਸਾਡੀ ਗਲੀ ਦਾ ਹਾਲ, ਕੋਈ ਆਵੇ, ਆ ਕੇ ਵੇਖੇ ਤੇ ਫਿਰ ਪਤਾ ਲੱਗੇ ਵੀ ਕੀ ਹਾਲ ਹੈ। ਗੋਡੇ ਗੋਡੇ ਪਾਣੀ ਆ ਗਲੀਆਂ ਦੇ ਵਿੱਚ, ਗੰਦਗੀ ਫੈਲੀ ਹੋਈ ਆ। ਸਾਡਾ ਸਰਕਾਰ ਅਗਾੜੀ ਬੇਨਤੀ ਇਹੋ ਹੀ ਆ ਕਿ ਸਾਡੀ ਗਲੀ ਨੂੰ ਤਿਆਰ ਕੀਤਾ ਜਾਵੇ।
ਜੇ ਗੱਲ ਕੀਤੀ ਜਾਵੇ ਕਿੰਨੇ ਉਮੀਦਵਾਰ ਜਿਹੜੇ ਨੇ, ਕਾਫੀ ਜਿਹੜੇ ਨੇ ਖੜੇ ਸੀ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਖੜੇ, ਕਿਸੇ ਨੇ ਇਹਦੀ ਸਾਰ ਨਹੀਂ ਲਈ, ਗਲੀ ਚ ਆਉਂਦੇ ਰਹੇ, ਵਾਰਡ ਨੰਬਰ 11 ਚ ਆਉਂਦੇ ਰਹੇ, ਕਿਸੇ ਨਾਲ ਗੱਲਬਾਤ ਨਹੀਂ ਕੀਤੀ ਤੇ ਸਾਰ ਨਹੀਂ ਲਈ ਕਿਸੇ ਨੇ?
ਵੇਖੋ ਜੀ, ਆਏ ਆ, ਕੋਈ ਕਹਿ ਜਾਂਦਾ ਅਸੀਂ ਅੱਜ ਕਰਾਉਨੇ ਆ, ਕੋਈ ਕਹਿੰਦਾ ਅਸੀਂ ਕੱਲ੍ਹ ਕਰਾਉਨੇ ਆ। ਵੇਖੋ, ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਜੋ ਲੈ ਕੇ ਆਉਨੇ ਆ, ਦੋ ਘਰਾਂ ਦੇ ਵਿੱਚ ਇੱਥੇ ਪ੍ਰੋਗਰਾਮ ਹੋਇਆ ਆ, ਉੱਥੇ ਫੱਟੇ ਰੱਖ ਕੇ ਫੱਟੇ ਰੱਖ ਕੇ ਫਿਰ ਜਾ ਕੇ ਲੰਘਾਇਆ ਗਿਆ ਆ। ਉਸ ਤਰ੍ਹਾਂ ਹੀ ਮਾਣ ਸਤਿਕਾਰ ਕਰਦੇ ਆ ਕਿ ਗੁਰੂ ਸਾਡਾ ਆ ਰਿਹਾ ਆ। ਵੇਖੋ, ਇਹ ਆਹ ਗਲੀ ਸਾਡੀ ਗੁਰੂ ਘਰ ਆਉਣ ਵਾਲੀ ਹੈਗੀ ਹੈ।
ਮੇਰੇ ਨਾਲ ਬੀਬੀਆਂ ਵੀ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰ ਲਾਂਗੇ ਕਿ ਕਿੱਦਾਂ ਜਿਹੜਾ ਵਾ ਪਾਣੀ ਦੇ ਵਿੱਚ ਜਿਹੜਾ ਕਾਫੀ ਗਲੀਆਂ ਦੇ ਵਿੱਚ ਖੜਾ। ਤੁਹਾਡੇ ਸਾਹਮਣੇ ਕਿ ਉਹਨਾਂ ਨਾਲ ਗੱਲਬਾਤ ਕੀਤੀ ਭਾਜੀ ਨਾਲ ਵੀ, ਉਹਨਾਂ ਵੀ ਦੱਸਿਆ ਕਿ ਪਾਣੀ ਜਿਹੜਾ ਕਾਫੀ ਖੜਾ ਹੈ ਗਲੀ ਦੇ ਵਿੱਚ। ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਕਿ ਕਿੰਨੀ ਕੁ ਸਮੱਸਿਆ ਵਾਰਡ ਨੰਬਰ 11 ਦੇ ਵਿੱਚ ਆ ਰਹੀ। ਕੀ ਨਾਮ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰੁਪਿੰਦਰ ਕੌਰ ਹੈ। ਹਾਂਜੀ।
ਕੀ ਕਹਿਣਾ ਚਾਹੋਗੇ ਜਿਹੜਾ ਪਾਣੀ ਕਾਫੀ ਖੜਾ ਆ?
ਪਾਣੀ ਭਾਜੀ ਬਹੁਤ ਜ਼ਿਆਦਾ ਗੰਦਗੀ ਆ, ਸਾਡੇ ਬੱਚੇ ਬਿਮਾਰ ਹੋ ਰਹੇ ਨੇ ਇਸ ਪਾਣੀ ਦੇ ਨਾਲ ਤੇ ਬਹੁਤ ਹੀ ਜ਼ਿਆਦਾ ਪ੍ਰੋਬਲਮ ਆਉਣ ਡਈ ਆ ਸਾਨੂੰ। ਇਸ ਪਾਣੀ ਤੋਂ ਛੁਟਕਾਰਾ ਮਿਲਣਾ ਚਾਹੀਦਾ ਸਾਨੂੰ। ਮਹੀਨਾ ਹੋ ਗਿਆ ਅਸੀਂ ਇਸ ਗੰਦਗੀ ਦੇ ਵਿੱਚ ਰਹਿਣ ਡਏ ਆਂ ਵੀ। ਤੇ ਇਸ ਕਰਕੇ ਅਸੀਂ ਚਾਹੁੰਦੇ ਆ ਜਿਹੜਾ ਵੀ ਉਮੀਦਵਾਰ ਸਾਡੇ ਇਸ ਮੁਹੱਲੇ ਦੇ ਵਿੱਚੋਂ ਜਿੱਤਿਆ ਵਾ, ਉਹ ਸਾਡਾ ਇਸ ਕੁਛ ਨਾ ਕੁਛ ਸੋਚੇ ਵੀ। ਸਾਰੀਆਂ ਗਲੀਆਂ ਦੇ ਵਿੱਚ ਸਫਾਈ ਹੈਗੀ, ਸਾਡੀ ਗਲੀ ਦੇ ਵਿੱਚ ਬਹੁਤ ਜ਼ਿਆਦਾ ਗੰਦਗੀ ਹੈ ਇਸ ਟਾਈਮ।
ਕਿੰਨਾ ਚਿਰ ਹੋ ਗਿਆ ਪਾਣੀ ਖੜੇ?
ਮਹੀਨਾ ਹੋ ਗਿਆ ਭਾਜੀ ਇਸ ਚੀਜ਼ ਨੂੰ।
ਤੇ ਕਿਸੇ ਨੇ ਸਾਰ ਨਹੀਂ ਲਈ?
ਕਿਸੇ ਨੇ ਨਹੀਂ। ਜਿਹੜਾ ਵੀ ਆਉਂਦਾ ਵਾ ਮਾੜਾ ਜਿਹਾ ਆਖ ਦਿੰਦਾ ਵਾ ਤੁਹਾਡੀ ਗਲੀ ਦੇ ਵਿੱਚ ਇਹ ਪਾਣੀ ਇੱਥੋਂ ਕੁਛ ਅੜਿਆ ਵਾ, ਕਦੀ ਉੱਥੋਂ ਕੁਛ ਅੜਿਆ ਵਾ। ਤੇ ਇਹ ਆਉਣਗੇ, ਇਹਨਾਂ ਦੀ ਜ਼ਿੰਮੇਵਾਰੀ ਆ ਨਾ, ਇਹ ਅਸੀਂ ਥੋੜੀ ਕੱਢਣਾ ਵਾ ਸੀਵਰੇਜ ਦਾ ਕੰਮ। ਇਹ ਉਹਨਾਂ ਨੂੰ ਚਾਹੀਦਾ ਵਾ ਸੁਣਵਾਈ ਕਰਨ ਸਾਡੀ।
ਮੇਰੇ ਨਾਲ ਗੱਲਬਾਤ ਕੀਤੀ ਉਹਨਾਂ ਨਾਲ, ਤੁਹਾਨੂੰ ਦਿਖਾਇਆ ਕਿ ਬੀਬੀਆਂ ਵੀ ਕਹਿ ਰਹੀਆਂ ਕਿ ਪਾਣੀ ਜਿਹੜਾ ਵਾ ਇੱਕ ਮਹੀਨੇ ਤੋਂ ਵਾਰਡ ਨੰਬਰ 11 ਦੇ ਵਿੱਚ ਕੋਕਲਪੁਰਾ ਮਹੱਲਾ ਦੇ ਵਿੱਚ ਖੜਾ ਆ, ਜਿੱਥੇ ਕਿ ਸਰਕਾਰ ਇਸ ਵੱਲ ਧਿਆਨ ਨਹੀਂ ਦੇ ਰਹੀ। ਇੱਕ ਸਾਡਾ ਮੈਸੇਜ ਆ ਸੀਐਮ ਭਗਵੰਤ ਨੂੰ, ਭਗਵੰਤ ਮਾਨ ਨੂੰ ਕਿ ਜਿਹੜਾ ਲੋਕ ਜਿਹੜੇ ਨੇ ਤਰਾਸ ਤਰਾਸ ਕਰ ਰਹੇ ਨੇ, ਪਾਣੀ ਲੋਕਾਂ ਦੇ ਘਰਾਂ ਵਿੱਚ ਖੜਿਆ, ਤੁਹਾਨੂੰ ਪਤਾ ਹੈ ਕਿ ਮੱਛਰ ਪੈਦਾ ਹੁੰਦਾ, ਮੱਛਰ ਤੋਂ ਬਿਮਾਰੀ ਵੀ ਪੈਦਾ ਹੋ ਸਕਦੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇਸ ਵੱਲ ਕਿੰਨਾ ਕੁ ਸਰਕਾਰ ਧਿਆਨ ਦਿੰਦੀ ਹੈ। ਤਰਨਤਾਰਨ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।